ਇੱਕ ਦੋ ਬਾਈ ਪੁੱਛਦੇ ਸੀ ਕਿ ਬਾਈ ਇਹ ਸੋਲਰ ਤੇ ਚੱਲਦੀ ਆ ਕਿ ਬਿਜਲੀ ਤੇ ਚੱਲਦੀ ਆ। ਪਿਰੜ ਨਹੀਂ ਹੁੰਦੀ ਜਿਹੜੀ ਸੱਪ ਦੇ ਰੂਪ ਚ ਮੋਟੀ ਜੀ, ਉਹ ਸ਼ਾਇਦ ਕਿਤੇ ਪੱਖੇ ਵਾਲੇ ਪਾਸੇ ਵੜੀ ਬੈਠੀ। ਇਹ ਵੀਰ ਭਾਈ ਇਹ ਪੁੱਛਦੇ ਹੁੰਦੇ ਆ ਕਿ ਬਾਈ ਤੁਹਾਡੇ ਵੱਲ ਜ਼ਮੀਨ ਦੇ ਠੇਕੇ ਦਾ ਕੀ ਰੇਟ ਆ, ਜਾਂ ਮਤਲਬ ਜ਼ਮੀਨ ਦਾ ਕੀ ਰੇਟ ਆ। Gym ਦੀ ਡਿਊਟੀ ਤੋਂ ਵਾਪਸ ਆਉਂਦੇ ਆਉਂਦੇ ਉਹ ਕੁੱਪ ਦੇ ਮਾਲਕ ਕੋਲੇ ਫੇਰ ਖੜ ਗਏ ਆਪਾਂ, ਭਾਈ ਲਾਡੀ ਜੀ।
ਆਹ ਦੇਖ ਰੇਸੇ ਰੇਸਾ ਦੇਈ ਜਾਂਦਾ।
ਹਾਂ ਹਾਂ, ਲੋਟ ਆ ਲੋਟ ਆ। ਤੇ ਭਾਈ ਛੱਤੂ ਜੀ, ਠੀਕ ਆ ਬਾਈ। ਹਾਂ, ਸਤਿ ਸ੍ਰੀ ਅਕਾਲ ਇਹਨਾਂ ਦੋਨੇ ਨੌਜਵਾਨਾਂ ਵੱਲੋਂ ਤੇ ਆਪਣੇ ਵੀ ਨੌਜਵਾਨਾਂ ਵੱਲੋਂ ਨਾ, ਆਪਣੇ ਵੱਲੋਂ ਵੀ ਸਤਿ ਸ੍ਰੀ ਅਕਾਲ।
ਹਾਂ।
ਵੀਡੀਓ ਦੇਖ ਰਹੇ ਸਾਰੇ ਵੀਰਾਂ ਭਾਈਆਂ ਦਾ ਸਵਾਗਤ ਹੈ ਵੀਡੀਓ ਦੇ ਵਿੱਚ। ਕੁੱਪ ਦੀ ਗੱਲ ਆ, ਕਈ ਵੀਰ ਪੁੱਛਦੇ ਸੀਗੇ ਕੁਝ ਸਵਾਲ ਲਾਡੀ। ਇੱਕ ਬਾਈ ਨੇ ਤਾਂ ਇਹ ਪੁੱਛਿਆ ਸੀ ਕਿ ਬਾਈ ਉਹਦੋਂ ਤੂੜੀ ਕੱਢੋਗੇ ਕਿੱਧਰ ਦੀ, ਉਹਦਾ ਗੇਟ ਕਿੱਧਰ ਰੱਖੋਗੇ ਤੁਸੀਂ?
ਗੇਟ ਹੈਗਾ ਥੱਲੇ ਉਹਦੇ।
ਹੈਂ?
ਇੱਕ ਥੱਲੇ ਆ ਗੇਟ ਉਹਦੇ।
ਗੇਟ ਹੈਗਾ ਉਹਦੇ ਥੱਲੇ?
ਐਡਾ ਕੁ ਮੋਰਾ ਦਿੱਤਾ ਹੋਇਆ। 2 ਫੁੱਟ ਦਾ, ਤੇ ਜੇ ਆਪਾਂ ਵੱਧ ਕੱਢਣੀ ਹੈ ਤਾਂ ਉਹ ਇੱਕ ਸਿਉਣ ਉਧੜੂਗੀ, ਤੇ ਸਿਉਣ ਦਿੱਤੀ ਹੋਈ ਹੈ।
ਤੇ ਮਤਲਬ ਸਿਉਣ ਦੁਬਾਰੇ ਮਾਰ ਸਕਦੇ ਹਾਂ ਆਪਾਂ।
ਸਿਉਣ ਦੁਬਾਰੇ, ਜਿਵੇਂ ਆਪਣੇ ਚੱਕੀ ਦੇ ਗੱਟੇ ਸਿਉਂਦੇ ਜਾਂ ਮਸ਼ੀਨ ਹੁੰਦੀ ਹੈ ਕੋਈ ਵੀ, ਉਹਦੇ ਨਾਲ ਸਿਉਣ।
ਹਾਂ ਹਾਂ, ਉਹ ਤੋਂ ਸਿਉਂ ਜਾਂਦੀ ਹੈ। ਠੀਕ ਹੈ। ਤੇ ਬਹੁਤੇ ਜ਼ਿਆਦੇ ਕਮੈਂਟ ਇਹ ਆਏ ਸੀ ਕਿ ਇਹ ਸੌਦਾ ਫੇਲ ਆ ਲਾਡੀ, ਕਹਿੰਦੇ 10 ਸਾਲ ਪਹਿਲਾਂ ਇਹ ਅਸੀਂ ਲਾ ਲਾ ਕੇ ਛੱਡਤੇ ਆ ਤੇ ਖੱਖੜੀ ਕਰੇਲੇ ਹੋ ਜੂਗਾ 4 ਤੋਂ 6 ਮਹੀਨਿਆਂ ਦੇ ਵਿੱਚ ਇਹ ਕਹਿੰਦੇ।
ਨਹੀਂ, ਫਿਰ ਬਹੁਤ ਹੈ, 4-6 ਮਹੀਨੇ ਕੱਟ ਗਿਆ ਤਾਂ।
ਬਹੁਤ ਆ।
ਹਾਂ, ਫਿਰ ਨਹੀਂ ਯਾਰ, 13 ਟਰਾਲੀਆਂ ਧੜਤੀ ਕਾਗਜ਼ੀ, ਇੰਨੇ ਪੈਸੇ ਨਾ ਪੈ ਜਾਂਦਾ ਆਪਣੇ ਤੁਹਾਡੇ ਸਾਹ ਸਾਂਭ ਗਈ।
ਹਾਂ, ਸਹੀ ਗੱਲ ਆ। ਤੇ ਇੱਕ ਬਾਈ ਕਹਿੰਦਾ ਸੀਗਾ ਬਾਈ ਇਹਦੇ ਚ ਪਾਣੀ ਪੈ ਗਿਆ ਤੂੜੀ ਖਰਾਬ ਨਹੀਂ ਹੋਊਗੀ। ਬਾਈ ਉਹ ਤਾਂ ਸੁਭਾਵਿਕ ਜੀ ਗੱਲ ਆ, ਕਿਸੇ ਵੀ ਪਾਣੀ ਪਊਗਾ ਤਾਂ ਤੂੜੀ ਵੀ ਖਰਾਬ ਹੋਊਗੀ ਹੋਊਗੀ।
ਹਾਂ, ਉਹ ਤਾਂ
ਬਾਕੀ ਲਾਡੀ ਨੇ ਆਪਦੇ ਵੱਲੋਂ ਇੰਤਜ਼ਾਮ ਚੰਗਾ ਕਰਿਆ ਹੋਇਆਗਾ ਤੇ ਉੱਪਰੋਂ ਢੱਕਤਾ ਵੀ ਆਪਦੇ ਵੱਲੋਂ ਕੰਮ ਪੂਰਾ ਐਨ ਸ਼ੁੱਧ ਕਰਤਾ, ਤੇ ਬਾਕੀ ਅੱਗੇ ਮਾਲਕ ਦੀ ਮਰਜ਼ੀ।
ਐ ਧੱਕੇ ਨਾ ਪਊਗਾ ਤਾਂ ਫਿਰ ਪਾਣੀ ਪਊਗਾ।
ਹਾਂ, ਤੇ ਬਾਈ
ਜੇ 6 ਮਹੀਨੇ ਕੱਟ ਕੇ ਤਾਂ ਬਹੁਤ ਹੈ। ਉਹ ਤੇ ਕਾਗਜ਼ ਪਾਇਆ ਜਿਹੜਾ, ਉਹ ਕਿੰਨਾ ਕੁ ਏਰੀਆ ਉਹ ਬਾਈ 20 ਫੁੱਟ ਦਾ ਏਰੀਆ ਉਹ 4 398 ਰੁਪਈਆਂ ਦਾ ਆਇਆ ਉਹ।
ਨਹੀਂ, ਹਾਂ, ਅੱਛਾ,
ਤੇ 13 ਟਰਾਲੀਆਂ ਦੇ ਪਾਉਣਾ ਹੁੰਦਾ ਕਿੰਨੇ ਪੈਸੇ ਦਾ ਆ ਜਾਂਦਾ ਉਹ?
ਵਾਹ ਜੀ ਵਾਹ। ਹਾਂ, ਗੱਲ ਸਹੀ ਆ। ਗੱਲ ਇਹ ਉਹਨਾਂ ਨੇ ਐਂ ਕਰੀ ਉਹ ਆਪਾਂ ਐਂ ਕਿਹਾ ਸੀ ਨਾ 3 ਤੋਂ 4 ਸਾਲ ਇਹ ਕੱਟ ਜੂਗਾ ਵੀ।
ਨਹੀਂ ਨਹੀਂ, 3 ਤੋਂ 4 ਸਾਲ ਨਹੀਂ, 2 ਸੀਜ਼ਨ ਹੀ ਕੱਟਦਾ।
ਹੈਂ,
ਉਹ ਕਹਿੰਦੇ ਵੀ 2 ਸੀਜ਼ਨ ਕੱਟੂਗਾ ਜੇ ਤੁਸੀਂ ਸਮਾਈ ਰੱਖੀ ਤਾਂ ਜੀ।
ਇੱਕ ਇਹਦਾ ਜੇ ਹੋਰ ਰੰਗ ਹੋਵੇ ਸ਼ਾਇਦ ਇਹ ਵੱਧ ਘੱਟ ਜੇ। ਕਾਲਾ ਰੰਗ ਬਈ ਨਾ ਤਾਪ ਜ਼ਿਆਦੇ ਸੋਖਦਾ ਹੁੰਦਾ, ਤੇ ਕਾਲਾ ਰੰਗ ਫਿਰ ਤਾਪ ਜ਼ਿਆਦੇ ਸੋਖ ਕੇ ਵੀ ਜ਼ਿਆਦੇ ਫਿਰ ਉਹ ਗਰਮ ਹੋ ਕੇ ਜ਼ਿਆਦੇ ਖੱਖੜੀ ਕਰੇਲੇ ਹੋਊ ਫਿਰ ਤਾਂ ਕੰਮ।
ਜੇ ਕਿਤੇ ਛਾਵੇਂ ਲੱਗਿਆ ਹੋਵੇ ਤਾਂ ਮੈਨੂੰ ਲੱਗਦਾ ਵੀ ਕੱਟ ਜੇ।
ਉਹ ਵੀ ਗੱਲ ਠੀਕ ਹੈ। ਹਾਂ, ਤੇ ਭਾਈ ਸਾਹਿਬ ਤੁਸੀਂ ਕੋਈ ਵਿਚਾਰ ਪੇਸ਼ ਕਰੋਗੇ?
ਛਾਂ ਊਂ ਤਾਂ ਰਹਿੰਦੀ ਵੀ ਆ ਇਹਦੇ ਵਿੱਚ ਦਰਖਤਾਂ ਦੀ ਕਿੰਨਾ ਟਾਈਮ।
ਨਹੀਂ, ਫਿਰ ਉਹ ਜੇਠ ਵਾਲੀ ਛਾਂ ਨਹੀਂ ਰਹਿੰਦੀ ਜਿਹੜਾ
ਅੱਧੀ ਕੁ ਛਾਂ ਰਖਾਈ ਹੋਈ ਆ। ਹਾਂ
ਹੁਣ ਮੁੰਡਾ ਕਹਿ ਕੇ ਕਰਾ ਕੇ
ਜੇਠ ਦਾ ਮਹੀਨਾ ਆਊਗਾ।
ਹਾਂ, ਆਜੂ ਇੱਕ ਅੱਧੇ ਦਿਨ ਨੂੰ ਉੱਥੇ
ਉਹ
ਸਾਡਾ ਪਲੇਅਰ ਦੱਸੋ ਵੀ ਕਿੰਨੇ ਦਿਨਾਂ ਨੂੰ ਆ ਜਾਊਗਾ।
ਕੰਮ ਕਰ। ਆਜੂ ਆਜੂ ਆ ਭਾਈ। ਇਹ ਚੋਬਰ ਮਨਪ੍ਰੀਤ ਦੇ ਜਿਆਦੇ ਪੱਕੇ ਆੜੀ ਨੇ, ਉਹਨੂੰ ਪੁੱਛ ਰਹੇ ਸੀਗੇ ਤੇ ਉਹ ਤੇ ਜੀ ਉੱਥੇ ਹੀ ਆ ਪ੍ਰਾਹੁਣਾ ਸਾਹਿਬ ਲਵੇ। ਤੇ ਇੱਧਰ ਭਾਈ ਸਾਹਿਬ ਕੀ ਹਾਲ ਆ? ਇਹ ਚੋਬਰ ਨੇ ਆ ਲੱਖੇ ਦੀ ਮਸ਼ੀਨ ਐਤਕੀ ਚਲਾਈ ਸੀ ਸਾਰਾ ਸੀਜ਼ਨ, ਕਿਵੇਂ ਰਿਹਾ? ਘੈਂਟ। ਗਰੀਸ ਗੰਨ ਜਿਹਦਾ ਹੁਣ ਵੀ ਚੱਕੀ ਫਿਰਦਾ ਚੋਬਰ। ਉਹ ਇਸ ਨੇ ਬਾਈ ਰਿਪੇਅਰ ਐਤਕੀ ਸਾਰੀ ਕਰਤੀ ਸੀ A to Z, 10-12 ਦਿਨ ਲਾਏ ਸੀ ਇਹਦੇ ਤੇ ਮਸ਼ੀਨ ਤੇ ਪੂਰੀ ਦਿਹਾੜੀ। ਸੋਹਣਾ ਰਿਹਾ ਕੰਮ। ਤੇ ਲੱਖਾ ਕੇ ਮੂੰਗੀ ਬੀਜਣ ਗਿਆ ਹੋਇਆ। ਠੀਕ ਹੈ ਵੀ ਚੋਬਰਾ। ਤੇ ਖੈਰ ਜੀ ਆਇਆਂ ਨੂੰ ਬਈ ਸਾਰਿਆਂ ਦਾ। ਤੇ ਅੱਜ 19 ਵਿਸਾਖ 1 ਮਈ ਸਾਲ 2024, ਦਿਨ ਬੁੱਧਵਾਰ ਦਾ, ਸਮਾਂ 8:30 ਵਜੇ ਦਾ। ਹਾਂ ਵੀ ਚੋਬਰਾ,
ਨਰਮਾ ਨੁਰਮਾ ਬੀਜ ਲਓ, ਰੌਣੀ ਰੂਣੀ ਕਰ ਲਓ, ਐ ਵਿਹਲੇ ਗੇੜੇ ਦੇਈ ਜਾਂਦੇ ਹੋ।
ਸੁਣਾ ਕੋਈ ਗੱਲਬਾਤ ਇਹਨਾਂ ਨੂੰ ਉਧਰ ਜਾ ਕੇ
ਗਾਣਾ ਗੁਣਾ ਸੁਣਾ ਦੇ।
ਮੈਂ ਤਾਂ ਜਾਣਾ ਜੋੜਤੀਆਂ ਜਾਣਾ।
ਜੋੜ ਕੇ ਉਹ ਮਾਨਸਾ ਜ਼ਿਲ੍ਹੇ 'ਚ ਜਾਊਗਾ ਤਾਂ ਰਹਿੰਦਾ ਨਹੀਂ ਭਾਈ, ਸਰਸੇ ਜ਼ਿਲ੍ਹੇ 'ਚੋਂ ਨਿਕਲੂਗਾ ਕਹਿੰਦਾ।
ਜੜਤੀ ਜਾਣਾ। ਚੱਲ ਜਾ ਯਾਰ ਕੋਈ।
ਨਾ ਨਰਮੇ ਨੂੰ ਹੈ ਓਏ,
ਤੇ ਪਿੰਡ ਆਪਣਾ ਸੂਰਤੀਆ, ਜ਼ਿਲ੍ਹਾ ਸਰਸਾ। ਹਾਂਜੀ ਸਰ।
ਨਰਮੇ ਨੂੰ ਜਮੀ ਸਤਿ ਸ੍ਰੀ ਅਕਾਲ ਆ ਤੁਸੀਂ।
ਨਰਮੇ ਨੂੰ ਸਤਿ ਸ੍ਰੀ ਅਕਾਲ ਆ। ਇੱਧਰਲੇ ਕੋਖਲੇ ਵਾਲੇ ਵਾਹਣ ਬੱਲੀ ਬੀਜਣ ਦੀ ਸਲਾਹ ਜੀ ਕਰਦੇ ਕਰਦੇ ਉਹ ਵੀ ਟਾਲਤੀ, ਮੂੰਗੀ ਤੋਂ ਵੀ ਰਾਇ ਟਾਲਤੀ। ਤੇ ਹੁਣ ਵੇਖਦੇ ਹਾਂ ਅੱਗੇ ਝੋਨੇ ਸਾਹਿਬ ਹੋਰਿਆਂ ਦਾ। ਸਤਿ ਸ੍ਰੀ ਅਕਾਲ ਭਾਬੀ। ਤੇ ਬਾਕੀ ਬਈ ਧੰਨਵਾਦ ਸਾਰਿਆਂ ਦਾ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾ ਜਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਨਵੇਂ ਆਏ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਵੀ ਲਾ ਜਰੂਰ ਕਰ ਲਿਓ।
ਕੱਲ ਬੋਲੀ ਤੇ ਗਏ ਸੀ ਹਮ ਹਮਾ ਕੇ।
ਬੋਲੀ ਤੇ ਹੁਮ ਹਮਾ ਕੇ ਗਏ ਸੀਗੇ ਤੇ ਠੀਕ ਰਹੀ ਬੋਲੀ, ਰਾਜੀ ਖੁਸ਼ੀ ਸ਼ਾਂਤੀ ਨਾਲ। ਇੱਕ ਦੋ ਸੀਨ ਜੇ ਸੀਗੇ ਕੱਟਦੇ ਸੀ ਆਪਾਂ ਉਹ ਗੱਲਾਂ ਬਾਤਾਂ। ਹਾਂ
ਆਪ ਹੀ ਦੇਖ ਲਾਂਗੇ ਚੱਲ ਫਿਰ ਮੈਂ
ਹਾਂ ਦੇਖ ਲਈ ਬਸ, ਮੈਂ ਤੈਨੂੰ ਦੱਸਣਾ ਵੀ ਕੀ ਆ ਵੈਸੇ ਉਹਦੇ ਚੋਂ। ਕੀ ਕਰਦਾ ਅੱਜ?
ਮੌਕੇ ਤੇ ਪਤਾ ਲੱਗਦਾ ਉਹ ਤਾਂ ਮੇਰਾ ਬਿੱਲ ਭਰ ਦੇ ਆ, ਨਹੀਂ ਬਿੱਲ ਭਰ ਕੇ ਆਉਣਾ ਮੈਂ।
ਖੇਤ ਵੱਲ ਰੋੜੀ ਬਿੱਲ ਵੇਖਦੇ ਆ, ਕੋਈ ਨਾ ਤੇਰਾ ਵੇਖ ਲੈਨੇ ਆ ਲਾਡੀ।
ਰੂੜੀ ਭਰਾਉਣਗੇ ਮੇਰੇ ਤਾਂ।
ਕਿੰਨੇ ਦਿਨਾਂ ਦੇ ਭਰੇ ਗਏ ਘਰਾਂ ਵਾਲੇ ਬਿੱਲ ਤਾਂ ਯਾਰ?
ਹਾਂ 2-3 ਦਿਨ ਹੋ ਗਏ।
ਗਿਆ ਨਹੀਂ ਨਹੀਂ ਤਣ ਲੈ।
ਪਰਸੋਂ ਭਰੇ ਆ।
ਅੱਜ ਆ ਤਰੀਕ ਤਾਂ ਉਹਦੀ।
ਸਾਢੇ ਤਾਂ 25 ਤਰੀਕ ਉਹ ਵੇਚਾਂਗੇ।
ਵੇਚਣੀ ਆ ਤੂੰ ਉਹ ਤੂੜੀ ਵੇਚੇਗਾ? ਠੀਕ।
ਅੱਡੋ ਅੱਡੀ ਤਰੀਕ ਹੁੰਦੀ ਆ ਨੇ।
ਹਾਂ ਭਾਈ ਦਾ ਕਿੱਧਰ ਹੁਣ ਪਾਰਟੀ ਦਾ ਮਾਰਾ।
ਪਾਰਟੀ ਦਾ ਮਾਰਾ ਜਾਣਾ ਹੈ।
ਤੇ ਗਵਾਂਢੀ ਮਿੱਤਰ ਭਾਈ ਕਾਸ਼ ਕਹਿੰਦਾ ਰਿਜ਼ਲਟ ਆ ਗਿਆ, ਚੋਬਰ ਕਹਿੰਦਾ 99% ਆ ਗਏ।
ਬਹੁਤ ਹੈ।
ਬਹੁਤ ਆ, ਇੱਕ ਘੱਟ ਰਹਿ ਗਿਆ 90 ਤੋਂ। ਹਾਂ 500 ਚੋਂ ਕਹਿੰਦਾ 445 ਆ ਗਏ ਤੇ ਬਹੁਤ ਵੱਡੀ ਗੱਲ ਆ ਬਾਈ, 500 ਚੋਂ 445, 99%। ਤੇ ਕੀ ਕਹਿਣਾ ਚਾਹੋਗੇ?
ਬਾਕੀ ਜਿਹੜੇ 11% ਘਟ ਗਏ ਉਹ ਵਾਲੀਬਾਲ ਦਾ ਗੋਲਾ ਬਣ ਜਾਂਦਾ, ਤਾਂ ਕਰਕੇ ਘਟ ਗਏ, ਨਹੀਂ ਹੋਰ ਵੀ ਲੈ ਜਾਂਦੇ।
ਹਾਂ
ਇਹਦਾ ਵੀ ਆਇਆ ਰਿਜ਼ਲਟ।
ਕਿਵੇਂ ਆਇਆ ਰਿਜ਼ਲਟ ਤੇਰਾ? ਹੈਂ ਸਾਇਲੈਂਟ ਕਰੀ ਇਹਨੂੰ। ਕਿਵੇਂ ਰਿਹਾ?
ਕਿ ਆਪਾਂ 33 ਵਾਲਿਆਂ ਚ ਆਉਂਦੇ ਹੈਗੇ?
ਆਪਾਂ ਤੁਹਾਡੇ ਵਾਲਿਆਂ 'ਚ ਹੀ ਹੋਣੇ।
88 ਨੰਬਰ ਆਏ।
ਤੇ ਉਹ ਕਿਹੜੀ ਕਲਾਸ ਸੀ ਉਹ ਜੋ ਬਰੋ ਗੁਆਂਢੀ ਆਉਂਦਾ ਜਿਹੜਾ?
ਉਹ ਵੀ ਇੱਥੇ ਸੀ।
ਹੈਂ?
12ਵੀਂ ਚ ਉਸੀ ਗੱਲ ਕਰੋ, ਦੂਜਾ ਬੋਰਡ ਆ ਉਹਦਾ।
ਅੱਛਾ।
ਕਿਹੜਾ ਬੋਰਡ ਸੀ ਉਹਦਾ?
ਤੁਹਾਡਾ ਪਹਿਲਾ?
CBSE, ਸਾਡਾ PSC ਵੀ ਹੈ।
ਚੱਲ ਵਧਾਈਆਂ ਫਿਰ, ਪਾਰਟੀ।
CBSE board ਵਧੀਆ ਯਾਰ ਊਂ। ਹਾਂ।
ਪਾਰਟੀ ਚੋਬਰਾ।
ਕਰਦਾ ਕੋਈ ਨਾ।
ਠੀਕ ਆ ਬਈ, ਪਾਰਟੀ ਪੱਕੀ ਕਰ ਲਈ ਸੀ ਤੜਕੇ ਤੜਕੇ ਫੜ ਕੇ। ਹਾਂ।
ਅੱਜ ਪਾਰਟੀਆਂ ਵਾਲੇ ਆਉਂਦੇ ਜਿਹੜੇ ਆਉਂਦੇ ਆ।
ਕੀ ਹਾਲ ਆ?
ਪਾਰਟੀ ਲਿਆ ਬਾਈ ਸਾਰੀ।
ਪਾਸ ਹੋਇਆ ਤੂੰ?
ਕਿੰਨੇ ਪਰਸੈਂਟ ਹੋ ਗਏ ਤੇਰੇ?
ਆਏ ਨਹੀਂ, ਰਿਜ਼ਲਟ ਹੀ ਨਹੀਂ ਆਇਆ ਜੀ।
ਤਾਂ ਮੁੱਕਰ ਗਿਆ ਤਾਂ।
ਮੁੱਕਰਦਾ।
ਤੇਰੇ ਸਿਰ ਪਾਰਟੀ ਹੋਈ ਆ ਕਿ ਨਹੀਂ, ਦੱਸ ਦੇ। ਹੈਂ?
12, 15।
ਠੀਕ ਹੈ। ਚੱਲ ਗਈ ਖੇਤ?
ਚੱਲੇ ਆਉਣੇ ਆ।
ਚੱਲ, ਖਾ ਲਾ ਪ੍ਰਸ਼ਾਦੇ ਫਿਰ।
ਕੱਟ ਦੇਣਾ।
ਚੰਗਾ, ਦੱਸ ਦੀਂ ਫਿਰ ਸਮਾਂ ਹੋਇਆ ਤਾਂ।
ਬਾਈ, ਅਸੀਂ ਕੰਮਾਂ ਕਾਰਾਂ ਵਾਲੇ ਬੰਦੇ ਆ।
ਕੰਮਾਂ ਵਾਲੇ ਆ ਕਹਿੰਦਾ ਜਿਹੜਾ ਤਾਂ ਬੋਲਦੇ ਹੀ ਨਹੀਂ। ਕਿਵੇਂ ਤੇਲ ਤੱਪੇ ਪਾਈ ਜਾਂਦੇ ਹੋ ਕਿ ਤੂੜੀ ਬਣਾਉਣ ਜਾਂਦੇ ਹੋ ਦੁਬਾਰੇ? ਸੱਚੀ ਓਏ? ਕਿਹਦੇ ਰਹਿ ਗਈ? ਠੀਕ ਆ, ਤਾਂ ਹੀ ਭਾਈ ਇਹ ਗਰੀਸਾਂ ਗੱਪੇ ਦੇਈ ਜਾਂਦੇ ਚੋਬਰ, ਊਂ ਤਾਂ ਸਮਾਪਤੀ ਐਨ ਜਮਾਂ। ਹਾਂ, ਲਗਭਗ ਕੰਮ ਨਿਬੜ ਹੀ ਗਿਆ ਤੂੜੀ ਦਾ, ਪਤਾ ਨਹੀਂ ਕੋਈ ਰੱਖੀ ਬੈਠਾ ਹੋਵੇ ਇੱਕ ਅੱਧਾ ਕਿੱਲਾ। ਹਾਂ, ਤਾਂ ਕੀ ਕਹਿਣਾ ਬਾਕੀ, ਤੁਸੀਂ ਵੀ ਦੱਸਿਓ ਬਈ ਹਾੜੀ ਦਾ ਕੰਮ ਨਿਬੜ ਗਿਆ ਕਿ ਕਿਵੇਂ ਆ, ਤੇ ਬਾਕੀ ਦੇ ਦਿਨ ਚੱਲ ਦਿਨਚਰਿਆ ਵਿਖਾਉਂਦੇ ਆ ਤੁਹਾਨੂੰ ਖਾਣਾ ਖਾਣ ਤੋਂ ਬਾਅਦ। ਚੈੱਕ ਵੀ। ਤੇ ਘਰੇ ਆਉਂਦੇ ਸਾਰ ਮਾਤਾ ਸ਼੍ਰੀ ਕਹਿੰਦੇ, ਭਾਈ ਤੇਰੀ ਲਾਟਰੀ ਨਿਕਲ ਆਈ। ਮੈਂ ਕਈ ਵਾਰੀ ਕਹਿਣਾ ਹੁੰਨਾ ਕਿ ਬਈ ਕੰਮ ਦੀ ਲਾਟਰੀ ਘਰੇ ਆ, ਕੀ ਪਤਾ ਲੱਗਦਾ ਕੀ ਨਿਕਲਦੀ ਆ। ਤੇ ਰੱਖ ਦਿਓ ਮੰਮੀ, ਮੈਂ ਟੰਗ ਲੈਣਾ। ਤੇ ਮੰਮੀ ਕਹਿੰਦੇ ਲੇਟੀ ਖਤਮ ਹੋ ਗਈ ਬਈ। ਹਾਂ, ਦੋ ਗੱਟੇ ਪਿਹਾ ਲਿਆ। ਮੈਂ ਕਿਹਾ ਐਂ ਕਰਦੇ ਹਾਂ ਫਿਰ ਇੱਕ ਪਿਹਾ ਲਿਆਉਣੇ ਆਗੇ, ਤੇ ਨਾਲੇ ਮੈਂ ਜਾਣਾਗਾ ਖੇਤ, ਜਾਂਦਾ ਜਾਂਦਾ ਹਾਂ ਫੀਡ ਫੈਕਟਰੀ ਤੇ ਗੱਟਾ ਧਰ ਜੂੰਗਾ ਲੇਟੀ ਵਾਲਾ, ਤੇ ਥੋੜ੍ਹੇ ਦਿਨਾਂ ਨੂੰ ਫਿਰ ਆਟਾ ਕੋਟਾ ਪਿਹਾ ਲਿਆਵਾਂਗੇ, ਬਾਕੀ ਸਾਰਾ ਹਜੇ ਕੇਰਾਂ ਤਾਂ ਪਿਆ ਗਾ। ਤੇ ਫਿਲਹਾਲ ਚੱਲਦੇ ਆ ਖੇਤ, ਕਹਾ ਰੱਖ ਲਿਆ ਆਪਣਾ, ਇਹਦੇ ਉਹ ਕਰਾਂਗੇ, ਬਾਜਰੇ ਨੂੰ ਪਾਣੀ ਲਾ ਕੇ ਆਉਣਾਗਾ। ਲਾਈਟ ਆਉਂਦੀ ਆ 10 ਕੁ ਵਜੇ ਤੇ ਸਮਾਂ ਹੋ ਗਿਆ 9:55 ਮਿੰਟਾਂ ਦਾ। ਤੇ ਮਾਤਾ ਸ਼੍ਰੀ ਆਸ਼ੀਰਵਾਦ ਦਿਓ।
ਧੰਨਵਾਦ ਬੇਟਾ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਜੁੜੇ ਰਹੋ channel ਦੇ ਨਾਲ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਭੇਜਿਆ ਕਰੋ, ਕਹੇ ਜੀ
ਹਾਂ ਭਾਈ, ਦੱਸ ਦਿਆ ਕਰੋ ਭਾਈ ਤੁਹਾਨੂੰ ਕਿਹੋ ਜਿਹੀ ਲੱਗਦੀ ਵੀਡੀਓ।
ਤੇ ਦੇਖਦੇ ਤਾਂ ਫੋਲੋ ਵੀ ਜ਼ਰੂਰ ਕਰੋ। ਧੰਨਵਾਦ ਬੇਟਾ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ
ਠੀਕ ਆ ਮਾਤਾ ਸ਼੍ਰੀ, ਤੇ ਗੱਟਾ।
ਗੱਟਾ ਕਿਵੇਂ ਰੱਖੇਗਾ, ਮਗਰ ਕਿ ਮੂਹਰੇ?
ਧਰਾਓ ਤੇ ਜਾ ਕੇ ਚਲਾਉਣੇ ਫਿਰ motor. ਚੰਗਾ ਮਾਤਾ ਸ਼੍ਰੀ, ਸਤਿ ਸ੍ਰੀ ਅਕਾਲ, मिलते हैं ਬ੍ਰੇਕ ਕੇ ਬਾਅਦ। ਹੋ ਗਿਆ ਸਟਾਰਟ, ਰੁੱਸਦਾ ਕਿਉਂ ਆ? ਤੂੰ ਬੈਠਾ ਰਹੀਂ ਹੱਥ ਪਾ ਕੇ ਓਏ, ਹੱਲੀਂ ਨਾ ਚੰਗਾ।
ਹੋਰ ਠੀਕ ਹੈ ਚਾਚਾ? ਚੱਲ ਕਿਰਪਾ ਹੀ ਚਾਹੀਦੀ ਆ, ਨਿਬੇੜ ਲਿਆ ਕੰਮ ਕਾਰ ਹਾੜੀ ਦਾ? ਚਲੋ ਵਧੀਆ ਗੱਲ ਹੈ ਜੀ। ਚੱਲ ਇਹ ਪਹੁੰਚ ਗਏ ਦੰਦੀਵਾਲ ਕੈਟਲ ਫੀਡ ਫੈਕਟਰੀ ਤੇ, ਆਣ ਲੱਗੀਆਂ ਪਈਆਂ ਜਮਾਂ ਰੌਣਕਾਂ। ਹਾੜੀ ਤੋਂ ਬਾਅਦ ਕੇਰਾਂ ਕਣਕ ਆ ਜਾਂਦੀ ਆ, ਵਾਹਵਾ ਦਵਾ ਦਵਾ ਭਿਉਂਦੇ ਆ ਲੇਟੀਆਂ ਛੇਟੀਆਂ ਆਟੇ। ਹਾਂ ਓਏ ਸੋਨੀ ਮਾਲਕ ਜੀ, ਗੱਟਾ ਲੈ ਜਾ। ਕੀ ਹਾਲ ਆ ਬਾਈ? ਓਏ ਲੇਟੀ ਕਰ ਦਿਓ ਮਾੜੀ, ਬਰੀਕ ਰੱਖਿਓ ਚੰਗਾ, ਮੈਂ ਖੇਤ ਜਾ ਕੇ ਆਉਣਾ। ਹੈਂ? ਹਾਂ, ਉਹ ਹੋ ਗਈ, ਉੱਥੇ ਲਿਆਣੀ ਪਈ ਰੋੜੀ। ਬੀਜਤੀਆਂ ਅਚਾਰ ਵਾਸਤੇ ਮੱਕੀਆਂ ਲੋਕਾਂ ਨੇ ਤੇ ਮੂੰਗੀ ਦਾ ਕੰਮ ਵੀ ਐਨ ਜਮਾਂ ਤਿਆਰ ਆ। ਤੇ ਸੋਲਰਾਂ ਜਿੰਦਾਬਾਦ। ਤੇ 10 ਵਜੇ ਲਾਈਟ ਆਉਣੀ ਸੀ, ਦੇਖਦੇ ਆਪਾਂ ਵੀ ਪਹੁੰਚ ਕੇ ਤਾਂ ਆ ਗਈ ਕਿ ਨਾ। ਉਹ ਸਾਹਮਣੇ ਜਿਹੜਾ ਖੰਭਾ ਦਿਖਦਾ ਸਕਰੀਨ ਦੇ ਵਿਚਾਲੇ, ਛੋਟਾ ਜਿਹਾ ਕੋਠੀ ਜਿਹੀ ਆ, ਤੇ ਉਹ ਆਪਣੀ motor ਇੱਕ ਉੱਥੇ ਆ, ਇੱਕ ਇੱਧਰ ਆ, ਉਹ ਸਾਹਮਣੇ ਟਾਹਲੀਆਂ ਲਵੇ, ਦੋਨੇ ਚਲਾਵਾਂਗੇ। ਤੇ ਬਾਈ ਆਪਣੀ motor, ਮੱਛੀ motor, ਜਿਹੜੀ ਕਿ ਇੱਥੋਂ ਆਪਣੀ ਪਾਈਪ ਲਾਈਨ ਅੱਗੇ ਜਾਂਦੀ ਆ। ਉਹ ਸਾਹਮਣੇ ਜਿਹੜਾ ਸਫੈਦਾ ਦੀਂਹਦਾ ਗਾ, ਹਾਂ, ਉੱਥੇ ਨਿਕਲਦੀ ਹੈ ਪਾਈਪ ਲਾਈਨ ਜਾ ਕੇ। ਤੇ ਪਿੱਛੇ ਜਿਹੇ ਇੱਕ ਵਾਰੀ ਇਹ ਮੈਂ motor ਬੰਦ ਕਰਨ ਆਇਆ ਸੀਗਾ, ਵੀਡੀਓ 'ਚ ਆਹ ਸਾਰੀਆਂ ਚੀਜ਼ਾਂ ਆਈਆਂ ਸੀ। ਤੇ ਇਹ ਸਾਰੀ ਚੀਜ਼ਾਂ ਦੇਖ ਕੇ ਇੱਕ ਦੋ ਬਾਈ ਪੁੱਛਦੇ ਸੀ ਕਿ ਬਾਈ ਇਹ ਸੋਲਰ ਤੇ ਚੱਲਦੀ ਆ ਕਿ ਬਿਜਲੀ ਤੇ ਚੱਲਦੀ ਆ। ਤੇ ਅਸਲ 'ਚ ਬਾਈ ਇਹ ਆਪਣੀ ਇਹ ਬਿਜਲੀ ਵਾਲੀ motor ਆ, ਬਹੁਤ ਬਹੁਤ ਹੀ ਪੁਰਾਣੀ ਆ। ਤੇ ਪਹਿਲਾਂ ਇਹ ਮੋਨੋ ਬਲਾਕ ਹੁੰਦੀ ਸੀ ਤੇ ਆਹ ਖੂਹ ਹੁੰਦਾ ਸੀਗਾ, ਫਿਰ ਖੂਹ ਹੱਟ ਕੇ ਤੇ ਫਿਲਟਰ ਆਪਾਂ ਮੱਛੀ ਵਾਸਤੇ ਪਾਏ ਹੋਏ ਸੀ ਪਹਿਲਾਂ ਕਿ ਬਾਈ ਆਪਾਂ ਨੂੰ ਕੱਲ੍ਹ ਨੂੰ ਸਿਸਟਮ ਬਦਲਣਾ ਪੈ ਜੇ, ਮਿਸਤਰੀ ਨੂੰ ਉਹ ਹਿਸਾਬ ਨਾਲ ਸਮਾਨ ਮੰਗਾਤਾ ਸੀਗਾ। ਤੇ ਆਪਾਂ ਬਾਅਦ 'ਚ ਇਹ ਮੱਛੀ ਪਾਤੀ ਸੀ, ਆ ਪਾਈਪ ਚੱਕ ਕੇ ਤਾਂ ਕਰਕੇ ਇਹਦੇ 'ਚ ਮਿੱਟੀ ਪਾਤੀ ਸੀ ਤੇ ਹੌਲੀ ਹੌਲੀ ਮਿੱਟੀ ਆਹ ਥੱਲੇ ਬੈਠ ਗਈ ਤੇ ਉਵੇਂ ਹੀ ਕੰਮ ਚੱਲੀ ਜਾਂਦਾ। ਤੇ ਅਸਲ 'ਚ ਇਹ motor ਇੱਥੋਂ ਸ਼ਿਫਟ ਕਰਾਉਣੀ ਆ ਆਪਾਂ, ਚੱਕਣੀ ਆ ਇਹ, ਤੇ ਤਾਂ ਕਰਕੇ ਇੱਥੇ ਆ ਸੋਲਰ ਵਾਲਾ ਸਿਸਟਮ ਜਿਹਾ ਲੱਗਿਆ ਹੋਇਆ ਐਡਵਾਂਸ ਜੀ, ਤੇ ਇੱਥੇ ਹੋਰ ਬੋਰ ਹਾਂ ਸੋਲਰ ਵਾਸਤੇ ਹੋ ਜੂਗਾ। ਤੇ ਫਿਲਹਾਲ ਦੇਖਦੇ ਹਾਂ ਲਾਈਟ ਆਈ ਆ ਕਿ ਨਾ। ਨਹੀਂ, 10:15 ਵਜੇ ਦਾ ਸਮਾਂ ਹੋ ਗਿਆ। ਹਾਂ, ਲਾਈਟ ਹਜੇ ਤੱਕ ਪਹੁੰਚੀ ਨਹੀਂ ਆ।
ਹਾਂ ਭਈਆ ਸਾਹਿਬ ਜਾਗਦੇ ਆ, ਹਾਂ ਛੱਡ ਜਾਂਦੇ ਆਪਾਂ, ਚੱਲ ਹਾਂ ਚੱਲ ਜੂਗੀ। ਤੇ motor ਆਪਣੀ ਕਈ ਵੀਰ ਪੁੱਛਦੇ ਹੁੰਦੇ ਆ ਬਈ ਮੋਟਰਾਂ ਕਿੰਨੇ ਦੀ ਆ? 10 ਦੀ motor ਆ, 10 ਤੋਂ 15 ਫੁੱਟ ਚੋਆ। ਇਹ ਗੱਲ ਅਕਸਰ ਹੀ ਮੈਂ ਦੱਸਦਾ ਰਹਿਣਾ। ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ ਦੀ ਸਾਡਾ ਏਰੀਆ ਹੈਗਾ, ਮਾਨਸਾ, ਬਠਿੰਡਾ, ਸਰਸਾ, ਤੇ ਲਗਭਗ ਇੱਥੇ ਸਾਰੇ ਇੰਨਾ ਕੀ ਹੈਗਾ ਚੋਆ ਪਾਣੀ ਦਾ ਆਪਣੇ ਆਸ-ਪਾਸ। ਤੇ ਇਹਦਾ ਕਾਰਨ ਇੱਕ ਅਸੀਂ ਇਹ ਵੀ ਮੰਨਦੇ ਆ ਕਿ ਸਾਡੇ ਚੌਲ ਘੱਟ ਲਾਉਂਦੇ ਸੀ ਬਹੁਤ ਲੋਕ, ਝੋਨਾ, ਤੇ ਨਰਮੇ ਵਾਲਾ ਏਰੀਆ ਸੀ ਥੋੜ੍ਹਾ ਜਿਹਾ, ਇਹ ਜ਼ਿਆਦੇ ਨਰਮਾ ਹੀ ਲਾਉਂਦੇ ਹੁੰਦੇ ਸੀ। ਹੁਣ 3 ਕੁ ਸਾਲਾਂ, 3-4 ਸਾਲਾਂ ਦਾ ਨਰਮਾ ਉਹ ਹੋਣੋਂ ਹਟ ਗਿਆ, ਤੇ ਹੁਣ ਅਸੀਂ ਵੀ ਫਿਰ ਝੋਨੇ ਵੱਲ ਜ਼ਿਆਦੇ ਹੋ ਗਏ ਆ। ਤੇ ਤਾਂਹੀਓ ਹੁਣ ਥੋੜ੍ਹਾ ਜਿਹਾ ਹਾੜੀ ਤੋਂ ਬਾਅਦ ਸਾਹ ਜਿਹਾ ਆਇਆ ਹੋਇਆ ਗਾ, ਨਹੀਂ ਤਾਂ ਅਸੀਂ ਮਗਰੀ ਰੌਣੀਆਂ ਕਰਕੇ ਹਾਂ ਨਰਮਾ ਇਹਦੇ ਊੜੇ ਕੱਢ ਦਿੰਦੇ ਹੁੰਦੇ ਸੀ ਅਸੀਂ 20-21 ਅਪ੍ਰੈਲ ਤੱਕ। ਹਾੜੀ ਵੀ ਛੇਤੀ ਵੱਢੀ ਜਾਂਦੀ ਹੁੰਦੀ ਸੀਗੀ ਤੇ ਨਰਮੇ ਵਾਲੇ ਵਾਹਣ 'ਚ ਆਪਣੇ ਕਣਕ ਜਲਦੀ ਬੀਜੀ ਜਾਂਦੀ ਸੀਗੀ, ਤੇ ਉਸ ਕਰਕੇ ਹਾੜੀ ਛੇਤੀ ਆ ਜਾਂਦੀ ਤੇ ਹਾਂ ਮਗਰੀ ਰੌਣੀ ਕਰਕੇ ਤੇ 20-21 ਅਪ੍ਰੈਲ ਤੱਕ ਨਰਮਾ ਬੀਜ ਜਾਂਦਾ ਸੀਗਾ, ਤੇ ਕੋਈ ਮਾੜਾ ਮੋਟਾ ਲੇਟ ਹੋ ਕੇ ਮਈ 'ਚ ਵੀ ਪਹੁੰਚ ਜਾਂਦਾ ਸੀਗਾ। ਤੇ ਹੁਣ ਬਸ ਝੋਨੇ ਵਾਸਤੇ ਵਿਹਲੇ। ਤੇ ਇੱਕ ਦੋ ਬਾਈ ਪੁੱਛਦੇ ਸੀਗੇ ਕਿ ਮੱਕੀ ਨਹੀਂ ਬੀਜੀ ਅਚਾਰ ਵਾਸਤੇ ਕਿ ਜਵਾਰ ਬੀਜੋਗੇ? ਪਿਛਲੇ ਸਾਲ ਆਪਾਂ ਅਡਵਾਂਟਾ ਦੀ ਬਰਕਾਈ ਸਰਗੋ ਦਾ ਹਾਂ ਅਚਾਰ ਪਾਇਆ ਸੀਗਾ, 4 ਕਿੱਲੇ ਬੀਜੀ ਸੀ, 2 ਕਿੱਲੇ ਗੱਗੂ ਦੀ, 2 ਕਿੱਲੇ ਆਪਣੀ। ਵਧੀਆ ਸੋਹਣਾ ਅਚਾਰ ਰਿਹਾ, ਬਹੁਤ ਨਜ਼ਾਰੇਦਾਰ ਸੀ ਕੰਮ, ਪਰ ਇਸ ਵਾਰ ਬੀਜਦੇ ਨਹੀਂ ਅਸੀਂ। ਤੇ ਉਹਦੀ ਗੱਲਬਾਤ ਆਪਾਂ ਫੇਰ ਕਰਦੇ ਹਾਂ। ਫਿਲਹਾਲ ਉੱਥੇ ਦੂਜੀ motor ਲਵੇ ਪਹੁੰਚਦੇ ਹਾਂ, ਸ਼ਾਇਦ ਉਦੋਂ ਨੂੰ ਲਾਈਟ ਆ ਜਾਵੇ। 10 ਵਜੇ ਦਾ ਟਾਈਮ ਸੀਗਾ। ਆ ਗਈ, ਆ ਗਈ, ਆ ਗਈ, ਕਰਮਾਂ ਵਾਲੀ ਆ ਗਈ। ਤੇ ਆਹ ਜਵਾਰ ਚ ਪਾਇਆ ਹੋਇਆ ਲੀਹਾ, ਇਹ ਇਹਨਾਂ ਨੇ ਪਾਇਆ ਸੀਗਾ ਆਪਣੇ ਖਾਲ ਵਾਲਿਆਂ ਨੇ। ਖਾਲ ਦੀ ਪੱਟਾ ਪਟਾਈ ਹੋਈ ਸੀ, ਪਿੱਛੋਂ ਪਾਈਪਲਾਈਨ ਪੈਂਦੀ ਆਉਂਦੀ ਨਾ, ਤਾਂ ਕਰਕੇ ਉਹ ਇੱਟਾਂ ਚੱਕੀਆਂ ਸੀਗੀਆਂ। ਤੇ ਇੱਕ motor ਇੱਧਰ ਕਿਰਾਂ ਗੱਗੂ ਦੇ ਬਾਜਰੇ ਛੱਡ ਦਿਆਂਗੇ, ਪਾਣੀ ਪੈਂਦਾ ਹੀ, ਓਕੇ ਰਿਪੋਰਟ ਆ। ਤੇ ਇੱਧਰੋਂ ਵੀ ਆਪਣਾ ਖਾਲ ਢਿਆ ਹੋਇਆ ਗਾਂ ਕਰਕੇ, ਖਾਲ ਢਿਆ ਹੋਣ ਕਰਕੇ ਇੱਧਰੋਂ ਵੀ ਸਿੱਧੀ ਦੂਜੀ ਪਾਈਪਲਾਈਨ ਦੀ ਪਾਈਪ ਆਪਣੇ ਬਾਜਰੇ 'ਚ ਲੱਗੀ ਹੋਈ ਹੈਗੀ। ਹਾਂ ਸਿੱਧਾ ਬਸ ਇਹ 2 ਕਨਾਲਾਂ ਬਾਜਰਾ ਬਸ ਇੱਥੋਂ ਇੱਕ ਨੱਕੇ ਇੱਥੋਂ ਭਰ ਜੂਗਾ। ਤੇ ਉਹ ਸਾਹਮਣੇ motor ਹੈਗੀ ਦੂਜੀ, ਤੇ ਉਹ ਹਲੇ ਆਪਾਂ ਚਲਾ ਕੇ ਆਉਣੇ ਆ ਉੱਥੋਂ। ਉਹ motor ਵੱਲੋਂ ਸਿੱਧਾ ਉਰੇ ਆ ਗਏ ਸੀਗੇ, ਪਿੱਛੋਂ ਆਪਾਂ ਆਏ ਆ। ਉਹ ਥੋੜ੍ਹਾ ਜਿਹਾ ਜ਼ੂਮ ਕਰਕੇ ਦੇਖੀਏ, ਸਾਹਮਣੇ ਇੱਥੇ ਆਹ ਸਕਰੀਨ ਤੇ ਵਿਚਾਲੇ ਇੱਥੇ ਖੰਭਾ ਦਿਖਦਾ ਉੱਥੋਂ। ਤੇ ਇੱਧਰਲੀ ਵੀ ਆਹ 3 ਕੁ ਕਿੱਲੇ ਪਾਈਪਲਾਈਨ ਆਉਂਦੀ ਆ ਉਰੇ। ਤੇ ਖਾਲ ਦਾ ਝੰਜਟ ਜਿਹਾ ਮੁਕਾਇਆ ਹੋਇਆ ਪਾਈਪਲਾਈਨ ਕਰਕੇ, ਸੂਤ ਆ ਖੈਰ ਕੰਮ ਚਲਾਇਆ ਹੀ ਹੁਣ। ਸਤਨਾਮ ਸ਼੍ਰੀ ਵਾਹਿਗੁਰੂ।
385 ਲਾਈਟ ਤੇ ਲਾਤਾ ਬਈਆ, ਔਨ ਕਰਤਾ। ਤੇ ਆਪਣੀ ਮੋਨੋ ਬਲਾਕ ਹੀ ਹੈ ਇਸ ਖੂਹ 'ਚ motor. ਬਸ ਚੋਆ ਉਹੀ। ਮੈਨੂੰ ਲੱਗਦਾ ਪਹਿਲਾਂ ਵੀ ਇੱਕ ਵਾਰੀ ਮੈਂ ਚਲਾ ਕੇ ਬੰਦ ਕਰੀ ਆ motor ਤੇ ਹਾਂ ਪਿਰੜ ਨਹੀਂ ਹੁੰਦੀ ਜਿਹੜੀ ਸੱਪ ਦੇ ਰੂਪ 'ਚ ਮੋਟੀ ਜੀ, ਉਹ ਸ਼ਾਇਦ ਕਿਤੇ ਪੱਖੇ ਵਾਲੇ ਪਾਸੇ ਵੜੀ ਬੈਠੀ ਸੀ, ਆ ਖੜਕਾ ਜਿਹਾ ਹੁੰਦਾ ਸੀਗਾ। ਤੇ ਚੱਲ ਮੈਂ ਕਿਹਾ ਹੁਣ ਤਾਂ ਵਿਚਾਰੀਏ ਤੇਰਾ ਰੱਬ ਰਾਖਾ, ਵਿੱਚ ਹੀ ਖਤਮ ਹੋ ਜੂ ਫਿਰ ਤਾਂ ਜੇ ਪਿਰੜੀ ਹੋਈ ਤਾਂ। ਤੇ ਬਾਕੀ ਹਾਂ ਚੋਆ ਉਹੀ 12-13 ਫੁੱਟ ਡੂੰਘਾ ਪਾਣੀ ਆਪਣਾ ਤੇ 10 ਕੁ ਫੁੱਟ ਡੂੰਘੇ ਖੂਹ ਆ। ਤੇ ਪੀਟਰ ਸਾਹਿਬ ਹੋਰੇ, ਪੀਟਰ ਹਾਂ 8 ਦਾ ਪੀਟਰ ਆ ਤੇ ਇਹ ਤੋਂ ਝੋਨੇ ਵੇਲੇ ਕੰਮ ਲੈਂਦੇ ਹੁੰਦੇ ਆ, ਵਿਚਾਰੇ ਦੀ ਬੁਰੀ ਹਾਲਤ ਹੋ ਰਹੀ ਆ ਹੁਣ। ਇੱਥੋਂ ਪਾਣੀ ਬਸ ਉੱਥੇ ਆਪਣਾ ਪਹੁੰਚ ਗਿਆ ਜਿਹੜੀ ਪਾਈਪ ਲੱਗੀ ਹੋਈ ਸੀਗੀ। ਤੇ ਇੱਧਰ ਮੀਟਰ, ਵਾਹਵਾ ਟਾਈਮ ਬਾਅਦ ਗੱਲ ਕਰਦੇ ਆਂਗੇ ਕਿ ਸਾਡੇ ਇੱਧਰ ਬਿੱਲ ਆਉਂਦੇ ਹੈਗੇ 125 ਰੁਪਈਆ ਬਿੱਲ ਮੰਨ ਲਓ, ਲਗਭਗ ਮੈਨੂੰ ਲੱਗਦਾ 2 ਕੁ ਮਹੀਨਿਆਂ ਤੋਂ ਆਉਂਦਾ ਉਹ ਸ਼ਾਇਦ। ਤੇ ਇੱਧਰ ਚਾਚਾ ਸਾਡਾ ਇੱਕ, ਉਹ ਕਿਵੇਂ ਚਾਚਾ? ਠੀਕ ਆ? ਠੀਕ ਆ, ਠੀਕ ਆ। ਹੂੰ ਇਹਦੇ ਗੁੱਟਲ ਸਾਰਾ ਲੋਟਾ ਲੋਟਾ। ਤੇ ਇੱਧਰ ਛੱਤੂ ਦਾ ਵਾਹਣ ਤੇ ਛੱਤੂ ਦੀ ਸੋਲਰ ਠੀਕ ਹੈ ਚੱਲਦੀ ਕਰਨੀ ਆ ਉਹ ਹਲੇ, ਤੇ ਉਹਦੇ ਚ ਮੱਛੀ ਪਾਉਣੀ ਆ ਤੇ ਉਹ ਖੂਹ ਅੱਟਣਾ ਸਾਰਾ ਸਿਸਟਮ ਜੋ ਹਲੇ ਹੁਣ ਕਰਾਂਗੇ ਵਿਹਲੇ ਹੋ ਕੇ। ਤੇ ਫਿਲਹਾਲ ਚੱਲਦੇ ਆਂ ਵਾਪਸ। ਤੇ ਆਹ ਢੋਲੀ ਜੀ ਦੇਖੀ ਹੋਊ ਤੁਸੀਂ ਲੱਦੀ ਹੋਈ ਹੈ, ਮੈਂ ਆਉਂਦਾ ਹੋਇਆ ਨਾਲ ਤਾਂ ਲੈ ਕੇ ਆਇਆ ਸੀਗਾ। ਉਹ ਬਾਲਟੀ ਕੱਢਤਾ ਪਾਣੀ ਕਿ ਕਈ ਵਾਰੀ ਵਾਹਵਾ ਟਾਈਮ ਦੀ ਜਦੋਂ motor ਖੜੀ ਹੁੰਦੀ ਆ, ਐ ਨਹੀਂ ਪਤਾ ਇਹਨਾਂ ਦਾ ਆਹੀ ਪੰਗਾ ਹੁੰਦਾ ਮੋਨੋ ਬਲਾਕ ਦਾ ਕਿ ਥੱਲੇ ਪੱਤੇ 'ਚ ਪਾਣੀ ਪੂਣੀ ਹੋਵੇ ਨਾ ਹੋਵੇ, ਤਾਂ ਕਰਕੇ ਕਈ ਵਾਰੀ ਪਾਣੀ ਪਾਉਣਾ ਪੈਂਦਾ। ਆਹ ਪਾਈਪ ਰਾਹੀਂ ਇੱਥੋਂ ਪਾ ਲੈਂਦੇ ਹੁੰਦੇ ਆਗੇ। ਤੇ ਇਹਨਾਂ ਦੀ ਇਹੀ ਦਿੱਕਤ ਆ, ਬਾਕੀ ਊਂ ਕੰਮ ਸੋਹਣਾ ਦੇ ਦਿੰਦੀਆਂ ਹੁੰਦੀਆਂ ਤੇ ਪਰ ਮੱਛੀ ਵਾਲਾ ਮਾਹੌਲ ਇੱਕ ਨੰਬਰ ਆ। ਉਹ ਬੱਕੀ ਜਾਂਦੀ ਏ ਛਲਾਂਗਾਂ ਮਾਰਦੀ। ਆ ਮੰਜਾ ਪਿਆ ਸੀ ਇੱਥੇ ਆਪਣਾ ਪਿੱਛੇ 2-3 ਕਿੱਲੇ ਦੂਰ ਕਈ ਦਿਨਾਂ ਦਾ, ਇਹ ਵੀ ਆਪਾਂ ਬੰਬੂ ਗਾਰਡ ਦੀ ਬਿਠਾ ਲਿਆ, ਜਾਂ ਤਾਂ ਮਖਿਆਰ ਜਾਂ ਬਾਹਰ ਜਾਂ ਡਿੱਗੀ ਪਾਵਾਂਗੇ। ਚੱਲ ਵੀ ਚੱਲ, ਤੇ ਜਾਂ ਮੰਜੇ ਨੂੰ ਫਿਰ ਟਿਕਾਣੇ ਲੈ ਕੇ ਪਹੁੰਚ ਹੀ ਜਾਵਾਂਗੇ। ਨਾ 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 ਨਾ। ਮੈਂ ਕਰੀ ਜਾਂਦਾ ਪਾਣੀ ਥੋੜਾ ਜਿਹਾ ਕਿਵੇਂ ਆਉਂਦਾ ਪਾਈਪ 'ਚ, ਤੇ ਉਹ ਉਧਰ ਨੱਕਾ ਜ਼ਿਆਦਾ ਹੀ ਨੀਗਾ ਪਾਣੀ ਉਸ ਪਾਸੇ, ਦੂਜੇ ਉਹ ਨੱਕੇ ਦੇ ਨਾਲ ਦੂਜੀ ਪਾਈਪ 'ਚ ਨਿਕਲ ਜਾਂਦਾ 6 ਇੰਚੀ। ਉਹ ਸਟੈਂਡ ਲਾਤੀ ਕਿ ਲਾਤੀ, ਹਜੇ ਵੀ ਕਰਮਾਂ ਵਾਲਿਆ ਉਤਰਿਆ। ਚੱਕ ਤੈਨੂੰ ਛਾਵੇਂ ਬਿਠਾਵਾਂਗੇ।
ਓ ਬੱਲੇ। ਲੈ ਫਿਰ ਇਹ ਵੀ ਗੱਲ ਹੀ ਹੋ ਗਈ, ਐਂ ਬੰਦ ਕਰਾਂਗੇ। ਹਾਂ, ਹੁਣ ਲੋਟ ਆ ਕੰਮ। ਖੇਤ ਆ ਕੇ ਬੈਠਣ ਲੱਗਿਆ, ਮੈਂ ਕਿਹਾ ਕਿੱਧਰ ਸੁਸਤੀ ਪਾਵਾਂਗੇ, ਹਾਂ ਕੋਈ ਦੋ ਪੈਸਿਆਂ ਦਾ ਕੰਮ ਕਰਦੇ ਆ, ਤਾਂ ਬੈਠਿਆ ਨਹੀਂ ਗਿਆ ਆ ਕੇ। ਤੇ ਉੱਥੇ ਜਿਹੜਾ ਖਾਲ ਜਿਹਾ ਇਹ ਟੁੱਟਿਆ ਬੰਨਿਆ ਸੀਗਾ, ਉੱਥੇ ਬੰਨ ਲਾ ਲਿਆ ਮੈਂ ਕਿ ਪਾਣੀ ਦੀ ਅੱਗੇ ਪਿੱਛੇ ਵੀ ਲੋੜ ਪੈ ਜਾਂਦੀ ਹੈ ਇੱਧਰ ਛੱਡਣ ਦੀ। ਤੇ ਕਿਆਰੇ ਦਾ ਇੱਥੋਂ ਹੁਣ ਨੱਕਾ ਕੋਲੇ ਬਣਾ ਲਿਆ, ਐਂ ਛੱਡਤਾ ਕੋਈ ਦਾ ਖਾਲ ਸਾਰੇ ਉੱਥੇ ਵੀ ਹੈ ਨਹੀਂ ਗਾ, ਢਾਹਿਆ ਪਿਆ ਹੈਗਾ। ਤੇ ਨਾਲੇ ਆਹ ਪਾਈਪ ਦੀ ਲੋੜ ਸੀ, ਬਾਅਦ ਚ ਉੱਧਰ ਲਾਉਣੀ ਸੀ, ਇਸ ਖਾਲ 'ਚ ਸਿੱਟ ਕੇ ਪਾਣੀ ਪਿੱਛੇ ਲਿਜਾਣਾ 3 ਕਿੱਲੇ ਪਿੱਛੇ। ਉੱਥੇ ਹੈਪੀ ਦਾ ਬਾਜਰਾ ਹੈਗਾ, ਉਹ ਵੀ ਰਮਾ ਕੇ ਜਾਣਾ। ਤਾਂ ਪਰ ਲਾਈਟ ਹੀ ਲੁਕਣ ਮਚਾਈ ਖੇਡੀ ਜਾਂਦੀ ਆ, ਆ ਜਾਂਦੀ ਆ, ਵਗ ਜਾਂਦੀ ਆ, ਤੇ ਦਾ ਵੀ ਦੁੱਕੜੇ ਕੰਮ ਹੋ ਰਿਹਾ ਹੈਗਾ। ਤੇ ਬੈਠੇ ਬੈਠੇ ਆ ਬੰਨ ਜਿਹਾ ਲਾ ਲਿਆ ਤੇ ਮੈਂ ਕਿਹਾ ਇੱਧਰੋਂ ਆਪਦਾ ਦੋਨੇ ਮੋਟਰਾਂ ਦਾ ਪਾਣੀ ਖੁੱਲ੍ਹਾ ਐ ਛੱਡ ਕੇ ਇੱਥੇ ਨੱਕਾ ਰਹਿ ਜੂਗਾ ਤੇ ਪੈਂਦਾ ਰਹਿ ਜੂ ਪਾਣੀ। ਤੇ ਹੁਣ ਲਾਈਟ ਦੇ ਮੂੰਹ ਵੱਲ ਵੇਖੀ ਜਾਂਦਾ ਗਾ, ਤੇ ਅੱਧਾ ਕੁ 11 ਹੋਇਆ ਆਹ, ਤੇ ਖਾਲ ਜਿਹਾ ਭਰਦਾ ਤਾਂ ਉਦੋਂ ਲਾਈਟ ਉੱਡ ਜਾਂਦੀ ਹੈਗੀ। ਤੇ ਲਾਈਟ ਦਾ ਟਾਈਮ ਸਾਡੇ 6 ਘੰਟੇ ਦਿੰਦੇ ਰਹੇ ਰਾਤ ਨੂੰ ਹਾੜੀ 'ਚ, 11 ਕੁ ਵਜੇ ਆਉਂਦੀ ਹੁੰਦੀ ਸੀ ਰਾਤ ਨੂੰ, ਕਿ ਮਤਲਬ ਹਰਾ ਚਾਰਾ ਕਿਸੇ ਨੇ ਲਾਉਣਾ ਤਾਂ ਸਵੇਰੇ ਉੱਡ ਜਾਂਦੀ ਹੁੰਦੀ ਸੀ ਆਪਦਾ ਵੇਲੇ ਸਿਰ ਹੀ। ਤੇ ਹੁਣ ਵੀ ਬਸ ਪਤਾ ਨਹੀਂ 6 ਘੰਟੇ ਕਰੀ ਆ ਕਿ 8 ਘੰਟੇ ਕਰੀ ਆ, ਹੁਣ ਮੈਨੂੰ ਕੋਈ ਬਾਹਲੀ ਖਬਰ ਹੈ ਨਹੀਂ ਆ। ਤੇ ਫਿਲਹਾਲ ਤਾਂ ਇਹਦੇ ਮੂੰਹ ਬੰਨੀ ਵੇਖੀ ਜਾਂਦਾ ਗਾ, ਤਿੰਨ ਵਾਰੀ ਲਾਈਟ ਆ ਗਈ ਤੇ ਚਲੀ ਗਈ।
ਆ ਜਾ, ਆ ਜਾ ਲਾਈਟੇ ਲਾਈਟੇ ਆ ਜਾ, ਮੇਰਾ ਬਾਜਰਾ ਰਮਾ ਜਾ, ਸਾਡਾ ਬਾਜਰਾ ਰਮਾ। 1 ਵਜੇ ਦਾ ਸਮਾਂ ਹੋ ਗਿਆ ਪੂਰਾ, ਲਾਈਟ ਪੂਰੀ 1.5 ਘੰਟੇ ਬਾਅਦ ਆਈ ਆ। ਇਹ 1.5 ਘੰਟੇ ਦੇ ਵਿੱਚ ਲਾਈਟ ਪੂਰੀ ਪੰਜ ਵਾਰੀ ਕੱਟ ਗਈ ਸੀ। ਚੱਕੋ, ਛੇਵੀਂ ਵਾਰੀ ਆਈ ਸੀ ਤੇ ਛੇਵੀਂ ਵਾਰੀ ਚਲੀ ਗਈ। ਪਤਾ ਨਹੀਂ ਕੀ ਟੈਸਟ ਡਰਾਈਵ ਲੈ ਰਿਹਾ ਇਹਦਾ ਕਿ ਆ ਜਾਂਦੀ ਹੈ, ਚਲੀ ਜਾਂਦੀ ਆ। ਇੱਕ ਤਾਂ ਅੱਜ ਆਹ ਹਨੇਰ ਵਾਲਾ ਚੱਲੀ ਜਾਂਦਾ, ਤੇ ਜਿੱਦਣ ਹਨੇਰੀ ਹੋਵੇ, ਹਵਾ ਤੇਜ਼ ਹੋਵੇ, ਉਦੋਂ ਸਾਡੇ ਲਾਈਟ ਇਹ ਐਸੀ ਵੈਸੀ ਆਉਂਦੀ ਹੁੰਦੀ ਆ ਕਿ ਰਾਤ ਦੀ ਲਾਈਟ ਜਿਹੜੀ ਆਉਂਦੀ ਆ ਉਹ ਟਿਕੀ ਹੋਈ ਰਹਿੰਦੀ ਆ, ਦਿਨ 'ਚ ਤਾਂ ਇਹੀ ਹਾਲ ਹੁੰਦਾ। ਉਧਰ ਗੱਗੂ ਕੇ ਵਾਲਾ ਕਿਆਰਾ ਜਿਹਾ ਲੱਗਿਆ ਸੀ ਬਸ ਕੱਲਾ ਹਰੇ ਦਾ, ਤੇ ਉਸ ਤੋਂ ਬਾਅਦ ਬਸ ਦੇ ਕੇ ਗੇੜਾ ਇੱਥੇ ਪੈ ਗਿਆ ਸੀਗਾ। ਮੈਂ ਕਿਹਾ ਹੁਣ ਆਈ ਲਾਈਟ, ਹੁਣ ਆਈ। ਆ ਜਾਂਦੀ ਆ, ਝੇੜ ਜੀ ਹੋ ਜਾਂਦੀ ਆ ਲਾਈਟ ਵੀ ਆ। ਬਸ ਜਦੋਂ ਮੈਂ ਉੱਠਦਾ, ਚੱਪਲਾਂ ਪਾਉਂਦੇ ਆ ਜਦੋਂ ਨੂੰ, ਉਦੋਂ ਨੂੰ ਫੇਰ ਚਲੀ ਜਾਂਦੀ ਹੈਗੀ। ਤੇ ਆਪਣੇ ਵਾਲਾ ਕਿਆਰਾ ਬਸ ਇਧਰੋਂ ਅੱਧਾ ਕੁ ਹੋਇਆ ਸੀਗਾ। ਤੇ ਦੇਖਦੇ ਆ ਘੰਟਾ ਕੁ ਹੋਰ ਇਹਦੇ ਮੂੰਹ ਵੱਲ, ਨਹੀਂ ਬਸ ਘਰ ਨੂੰ ਹੋ ਜਾਂਗੇ ਮੋਟਰਾਂ ਬੰਦ ਕਰਕੇ। ਚਲੋ ਕੱਲ ਨੂੰ ਸਹੀ, ਨਹੀਂ ਫਿਰ। ਤੇ ਬਾਕੀ ਕਈ ਵੀਰ ਭਾਈ ਇਹ ਪੁੱਛਦੇ ਹੁੰਦੇ ਆ ਕਿ ਬਾਈ ਤੁਹਾਡੇ ਵੱਲ ਜ਼ਮੀਨ ਦੇ ਠੇਕੇ ਦਾ ਕੀ ਰੇਟ ਆ, ਜਾਂ ਮਤਲਬ ਜ਼ਮੀਨ ਦਾ ਕੀ ਰੇਟ ਆ। ਸਾਡੇ ਪਹਿਲਾਂ ਗੱਲ ਦੱਸਣਾ, ਪਹਿਲਾਂ ਤਾਂ ਬਾਈ ਠੇਕੇ ਦੀ ਗੱਲ ਕਰਦੇ ਆ। ਜ਼ਮੀਨ ਦਾ ਠੇਕਾ ਸਾਡੇ ਹੈਗਾ 50,000 ਤੋਂ ਚੱਲ ਕੇ 80,000 ਤੱਕ ਆ। ਹਾਂ, ਕਿਤੇ ਕਿਤੇ 1-2 ਹਜ਼ਾਰ ਉੱਤੇ ਵੀ ਆ, ਮਤਲਬ ਮੋਗੇ ਦੇ ਨੇੜੇ, ਹਾਂ, ਜਿੱਥੇ ਥੋੜਾ ਜਿਹਾ ਬਸ ਜਿਹੋ ਜਿਹੀ ਫੈਸਿਲਿਟੀ ਵੱਧ ਹੁੰਦੀ ਆ, ਕਿਸੇ ਦੇ ਇੱਕ ਦੋ ਮੋਟਰਾਂ ਨੇ, ਤਿੰਨ ਮੋਟਰਾਂ ਨੇ, ਉਹੋ ਜਿਹਾ ਕੋਈ 2 ਰੁਪਏ ਵੱਧ ਲੈ ਲੈਂਦਾ ਗਾ। ਤੇ ਸਾਡੇ ਇੱਧਰ ਬਈ ਮਾਲਵੇ 'ਚ ਸਾਰੇ ਠੇਕਾ ਪੂਰਾ ਐਨ ਚੱਕਵਾਂ ਕੰਮ ਆਗਾ। ਤੇ ਜਿਹਦੇ ਇਕੱਲਾ ਬੋਰ ਆ ਨਾ, ਬੋਰ ਕਿਸੇ ਵਾਹਣ ਦੇ ਖੂੰਜੇ 'ਚ ਬਿਨਾਂ motor ਤੋਂ, ਤੁਸੀਂ ਉਹ ਫੀਡਰ ਤੇ ਚਲਾਉਣਾ ਭਾਵੇਂ ਟਰੈਕਟਰ ਤੇ ਗੇੜੀ ਲਾ ਕੇ ਚਲਾਉਣਾ, ਉਹ ਵੀ 50,000 ਰੁਪਈਆ ਮੰਗੂਗਾ। ਤੇ ਬਾਕੀ 75,000, 80,000, 70,000 ਇਹ ਜਿਹਾ ਠੇਕਾ। ਤੇ ਦੂਜੀ ਗੱਲ ਜ਼ਮੀਨ ਦੇ ਰੇਟ ਦੀ ਪੁੱਛਦੇ ਹੁੰਦੇ ਆ ਬਾਈ। ਜ਼ਮੀਨ ਬਈ ਤੁਹਾਨੂੰ 25 ਤੋਂ 30 ਲੱਖ ਦੇ ਵਿੱਚ ਵਿੱਚ ਮਿਲੂਗੀ, ਚਾਹੇ ਜਿੱਥੋਂ ਮਰਜ਼ੀ ਆ ਕੇ ਪਿੰਡ ਜਿਹੜੇ ਪਾਸੇ ਮਰਜ਼ੀ ਕਿੱਲਾ ਹੋਵੇ, ਜਿੱਥੇ ਵੀ ਵਾਹਣ ਹੋਵੇ, ਤੇ ਰੇਟ ਪੂਰਾ ਸੁੱਖ ਨਾਲ, ਹਾਂ, ਲੋਟ ਵਾਲਾ ਕੰਮ ਹੈਗਾ। ਤੇ ਬਾਕੀ ਤੁਸੀਂ ਦੱਸ ਦਿਓ ਬਾਈ ਕਿੱਥੇ ਦੇਖ ਰਹੇ ਹੋ ਤੇ ਤੁਹਾਡੇ ਵਾਲੇ ਪਾਸੇ ਕਿੰਨਾ ਰੇਟ ਚੱਲਦਾ ਹੈਗਾ। ਤੇ ਫਿਲਹਾਲ ਤਾਂ ਇਹਦੇ ਮੂੰਹ ਵੱਲ ਵੇਖੀ ਜਾਣਾ ਗਾ ਪਿਆ ਉਦੋਂ ਦਾ, ਪਰਨਾ ਲਾਹ ਕੇ ਉੱਤੇ ਲੈ ਲੈਣਾ ਗਾ ਤੇ ਮੂੰਹ ਢੱਕ ਲੈਣਾ, ਦੇਖ ਲੈਣਾ। ਚੱਲ ਥੋੜਾ ਟਾਈਮ ਹੋਰ ਬੈਠੇ ਆਂਗੇ, ਵਧੀਆ ਸੋਹਣਾ ਜੀ ਲੱਗਿਆ ਹੋਇਆ ਖੇਤ।
2 ਵਜੇ ਦਾ ਸਮਾਂ ਹੋ ਗਿਆ ਤੇ ਸਿਖਰ ਦੁਪਹਿਰੇ ਪੂਰਾ ਐਨ ਖੇਤਾਂ ਦਾ ਨਜ਼ਾਰਾ ਇਹੋ ਜਿਹਾ। ਤੇ ਉਦਣ ਆ ਕਣਕ ਜੀ ਰਹਿ ਗਈ ਸੀ ਇੱਥੇ ਹੀ, ਮੇਰੀ ਵੀ ਅੱਜ ਨਿਗਾਹ ਪਈ ਆ, ਖੇਤ ਆਏ ਨਹੀਂ ਉਦੋਂ ਬਾਅਦ। ਤੇ ਰਾਤ ਨੂੰ ਇਕੱਠੀ ਕਰਕੇ ਲਗਾਏ, ਸ਼ਾਮ ਨੂੰ ਉਦੋਂ ਮੈਂ ਹੀ ਕਰੇ ਸੀ ਗੱਟੇ ਜਿਹੇ ਇਕੱਠੇ। ਤੇ ਖੈਰ ਸੁੱਖ ਨਾਲ ਇੱਥੇ ਹੀ ਬੈਠੀ ਆ ਉਦੋਂ ਦੀ। ਹੁਣ ਇਹਨੂੰ ਵੇਖਦਾ, ਕੰਮ ਸ਼ਾਇਦ ਲੋਟ ਆਈ ਜਾਊਗਾ। ਬਾਪੂ ਗਾੜ ਤੇ ਬੰਨ੍ਹ ਕੇ ਲੈ ਜਾਂਦਾ ਇੱਕ ਪਾਸੇ ਤੇ, ਕਰਦੇ ਆ ਜੁਗਾੜ। 2:15 ਵਜੇ ਦਾ ਸਮਾਂ ਹੋ ਗਿਆ ਤੇ ਪਤਾ ਲੱਗਿਆ ਕਿ ਲਾਈਟ ਗ੍ਰਿਡ ਚੋਂ ਖਰਾਬ ਆ ਤੇ ਠੀਕ ਕਰ ਰਹੇ ਨੇ ਉੱਥੇ, ਤਾਂ ਹੀ ਵਾਰੀ ਵਾਰੀ ਛੱਡ ਕੇ ਦੇਖ ਰਹੇ ਨੇਗੇ। ਤੇ ਆਪਾਂ ਵੀ ਮੋਟਰਾਂ ਬੰਦ ਕਰਕੇ ਘਰਾਂ ਨੂੰ ਚਾਲੇ ਪਾਉਣ ਲੱਗੇ ਹੈਗੇ। ਤੇ ਉਹ ਕਣਕ ਜੀ ਟੰਗ ਲਿਆਂਦੀ ਸੀਗੀ ਜਿਹੜੀ ਖੇਤ ਪਈ ਸੀਗੀ, ਐ ਸਿਸਟਮ ਜਿਹਾ ਕਰ ਲਿਆ। ਆ ਥੱਲੇ ਤਾਂ ਨਹੀਂ ਲੱਗਦੀ ਖੈਰ, ਮੋਟਰਸਾਈਕਲ ਟੇਢਾ ਹੋਣ ਕਰਕੇ ਐਂ ਦਿਖ ਰਹੀ ਹੈ ਇਹ। ਉਹ ਬੱਲੇ, ਵਾਹਿਗੁਰੂ। ਗ੍ਰਾਮ ਪੰਚਾਇਤ ਸੂਰਤੀ ਆਪ ਜੀ ਨੂੰ ਜੀ ਆਇਆਂ ਆਖਦਾ ਹੈ। ਖੇਤ ਅਤੇ ਘਰ ਦੇ ਕੰਮਾਂ ਕਾਰਾਂ ਤੋਂ ਛੁੱਟੀ ਲੈਣ ਤੋਂ ਬਾਅਦ ਦੁਬਾਰੇ ਦੀ gym ਦੀ ਡਿਊਟੀ ਤੇ ਪਹੁੰਚ ਗਏ ਨੇ ਦਾਸ। ਤੇ ਫਿਲਹਾਲ ਹਜੇ ਤੱਕ ਕੋਈ ਨੌਜਵਾਨ ਨਹੀਂ ਪਹੁੰਚਿਆ, ਵੇਲਾ ਹੋ ਗਿਆ 5 ਕੁ ਵਜੇ ਦਾ। ਤੇ ਇੱਕ ਤਾਂ ਕੰਮਾਂ ਕਾਰਾਂ ਤੋਂ ਹਜੇ ਥੋੜ੍ਹੇ ਜਿਹੇ ਵਿਹਲੇ ਨਹੀਂ ਹੋਏਗੇ ਕੁਛ ਮਿੱਤਰ, ਤੇ ਕੁਛ ਜਿਹੜੇ ਵਿਹਲੇ ਹੋ ਗਏ ਉਹ ਸੋਚ ਲੈਂਦੇ ਆ ਕਿ ਇੱਕ ਦੋ ਦਿਨ ਆਪਦਾ ਦਮ ਲੈਂਦੇ ਹੈਗੇ ਤੇ ਫਿਰ gym ਦੀ ਵਾਪਸੀ ਕਰਾਂਗੇ। ਤੇ ਇਹ ਚੀਜ਼ ਉਦੋਂ ਚੰਗੀ ਹੁੰਦੀ ਹੈ ਕਿ ਕੰਮ ਮੁੱਕਣ ਸਾਰ ਅਗਲੇ ਦਿਨ ਜੇ ਆਪਾਂ ਦੁਬਾਰੇ gym ਜੁਆਇਨ ਕਰ ਲੈਂਦੇ, ਫਿਰ ਸਹੀ ਲੱਗਦਾ। ਜੇ ਬੰਦੇ ਕਹਿ ਦੇਣ ਵੀ ਆਪਾਂ 2 ਕੁ ਦਿਨ ਰੈਸਟ ਕਰਕੇ ਜਾਂਦੇ ਹਾਂ, ਉਦੋਂ ਫਿਰ ਦੁਬਾਰੇ ਮੂਡ ਔਖਾ ਹੀ ਬਣਦਾ ਗਾ। ਤੇ ਖੈਰ ਆ ਜਾਣਗੇ ਹੌਲੀ ਹੌਲੀ ਦੁਬਾਰੇ ਰੌਣਕਾਂ ਲੱਗਣ ਲੱਗ ਜਾਣਗੀਆਂ। ਤੇ ਇੱਕ ਥੋੜ੍ਹਾ ਜਿਹਾ ਧੁੱਪ ਜੀ ਵਾਹਵਾ ਖੜ੍ਹੀ ਹੁੰਦੀ ਹੈ ਇਸ ਵੇਲੇ, ਤਾਂ ਕਰਕੇ ਥੋੜ੍ਹੇ ਜਿਹੇ ਮਿੱਤਰ ਲੇਟ ਆਉਂਦੇ ਹੈਗੇ। ਤੇ ਬਾਕੀ ਆਪਣੇ ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ ਆ। ਹੁਣ ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊਗਾ। ਲਾਈਕ ਲਾਜ਼ਮੀ ਕਰਿਓ ਤੇ ਨਾਲ ਹੀ ਕਮੈਂਟ ਕਰਕੇ ਦੱਸਿਓ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਇਹ ਬਲੌਗ। ਤਾਂ ਇੱਥੇ ਹੀ ਸਮਾਪਤੀ ਹੈ, ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਨਵੇਂ ਪ੍ਰੋਗਰਾਮ ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਜੁੜੇ ਰਹੋ channel ਦੇ ਨਾਲ, ਪੇਜ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।